ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਨਾਮ ਵੱਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਦਾਰੂ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਵੈ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਰਾਈਆਂ। ਸਦਾ ਕੁਰਬਾਨ ਕੀਤਾ ਪ੍ਰਭ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜੇ ਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸੁਣ ਤੇ ਪੁਨੀਤ ਕਹਤੇ ਭਗਤ, ਸਤਿਗੁਰ ਕਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਸਿੰਘਾਂ ਸਿੰਘਣੀਆਂ ਧਨੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਤੇਰਾ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਦਰਸ਼ਨ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਜੁਗੋ ਜੁਗੋ ਜੋਗ ਅਟਲ, ਧਰਮ ਕਾ ਜੈਕਾਰ। ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਗੁਰੂ ਵਾਹਿਗੁਰੂ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮਤ ਪਾਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਮਹਾਰਾਜ ਜੀ, ਆਪ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਹੋ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਦਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੇ ਪੱਤ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਹਜ਼ੂਰ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਜੀ, ਆਪ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਰੇ ਨਗਰ ਦੇ ਕੋਲੋਂ ਸੱਚੇ ਪਾਤਸ਼ਾਹ ਜੀ ਮਿਲ ਕੇ ਸਹਿਯੋਗ ਦਿੱਤਾ। ਸੱਚੇ ਪਾਤਸ਼ਾਹ ਨਗਰ ਕੋਲੋਂ ਸੱਚੇ ਪਾਤਸ਼ਾਹ ਜੀ ਸੇਵਾਵਾਂ ਲੈ ਰਹੇ ਮਹਾਰਾਜ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਬਖਸ਼ਿਸ਼ ਕੀਤੀ ਹੈ ਮਹਾਰਾਜ, ਜੋ ਸੰਧਿਆ ਵੇਲੇ ਤੋਂ ਲੈ ਕਰਕੇ ਇਸ ਵੇਲੇ ਤੱਕ ਸੱਚੇ ਪਾਤਸ਼ਾਹ ਜੀ ਉਹ ਰਹਿਰਾਸ ਸਾਹਿਬ ਦੀ ਬਾਣੀ ਤੋਂ ਉਪਰੰਤ ਸੱਚੇ ਪਾਤਸ਼ਾਹ ਜੀ ਉਹ ਆਪ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਗੁਰੂ ਕੇ ਪਿਆਰਿਆਂ ਪਾਸੋਂ ਸੱਚੇ ਪਾਤਸ਼ਾਹ ਜੀ ਨਾਮ ਸਿਮਰਨ ਅਭਿਆਸ ਕਰਵਾਏ। ਸੱਚੇ ਪਾਤਸ਼ਾਹ ਜੀ ਉਪਰੰਤ ਆਨੰਦ ਸਾਹਿਬ ਜੀ ਦੇ ਜਾਪ ਕਰਵਾਏ। ਭੁੱਲਾਂ ਹੋਈਆਂ ਆਪ ਜੀ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਬਾਣੀ ਸੁੱਧ ਸਪਸ਼ਟ ਪੜ੍ਹਾਉਣ ਦੀ ਸਮਰੱਥਾ ਬਖਸ਼ਿਸ਼ ਕਰਨੀ ਸਤਿਗੁਰੂ ਜੀ।
ਪੜ੍ਹੀ ਸੁਣੀ ਬਾਣੀ ਜੀ ਦੇ ਭਾਵ ਸਮੂਹ ਸਿੱਖ ਸੰਗਤਾਂ ਦੇ ਹਿਰਦਿਆਂ 'ਚ ਵਸਾਉਣੇ, ਦਰੋਂ ਘਰੋਂ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਨਾਮ ਦੀ ਦਾਤ ਬਖਸ਼ਿਸ਼ ਕਰਨੀ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਦੇਸਾਂ ਪਰਦੇਸਾਂ ਦੇ ਵਿੱਚ ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਤਿਗੁਰੂ ਜੀ, ਆਪ ਜੀਆਂ ਦੇ ਦਰ ਘਰ ਦੇ ਸੇਵਾਦਾਰ ਭਾਈ ਰਤਨ ਸਿੰਘ ਸਮੂਹ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਸੱਚੇ ਪਾਤਸ਼ਾਹ ਜੀਓ, ਇਹਨਾਂ ਸਮਾਗਮਾਂ ਦੀ ਖੁਸ਼ੀ ਦੇ ਵਿੱਚ ਸੱਚੇ ਪਾਤਸ਼ਾਹ ਜੀਓ, ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਪਰਿਵਾਰ ਵੱਲੋਂ ਪ੍ਰਵਾਨ ਕਰਨੀ, ਪ੍ਰਵਾਨ ਹੋਈ ਪ੍ਰਸਾਦ ਸਾਧ ਸੰਗਤ ਵਰਤਾਉਂਦੇ ਆਗਿਆ ਬਖਸ਼ੋ। ਸਮੂਹ ਪਰਿਵਾਰ ਦੇ ਮਨ ਦੀਆਂ ਸੁਭ ਭਾਵਨਾਵਾਂ ਪੂਰੀਆਂ ਕਰਨੀਆਂ, ਦਰੋਂ ਘਰੋਂ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ। ਸੱਚੇ ਪਾਤਸ਼ਾਹ ਜੀ, ਪਰਿਵਾਰ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੇਸਾਂ ਪਰਦੇਸਾਂ ਦੇ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਆਪ ਜੀ ਨੇ ਕਿਰਪਾ ਕੀਤੀ, ਅੱਜ ਪਹਿਲੇ ਦਿਨ ਸੱਚੇ ਪਾਤਸ਼ਾਹ ਜੀ ਦੀਵਾਨ ਦੀ ਸੱਚੇ ਪਾਤਸ਼ਾਹ ਸਮਾਪਤੀ ਕਰਾਈ ਹੈ, ਇਸੇ ਤਰ੍ਹਾਂ ਕਿਰਪਾ ਕਰਕੇ ਕੱਲ੍ਹ ਵੀ ਕਿਰਪਾ ਕਰਕੇ ਦੂਸਰੇ ਦਿਨ ਦੀਵਾਨ ਦੀ ਆਪ ਸੇਵਾਵਾਂ ਸੰਗਤਾਂ ਕੋਲੋਂ ਲੈ ਲੈਣੀਆਂ। ਸਾਰੇ ਨਗਰ ਦਾ ਭਲਾ ਕਰਨਾ, ਸਾਰੇ ਨਗਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਸ ਦੁਆਰੇ ਉਪਰੈ ਤਿਸ ਤੈ ਲੇਹੁ ਉਬਾਰ। ਕਿਰਪਾ ਕਰਨੀ ਮਹਾਰਾਜ, ਸਾਰੇ ਸੰਸਾਰ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਕਿਰਪਾ ਕਰੋ। ਐਸ ਤੋਂ ਆਪ ਜੀ ਆਪਣੇ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਬਖਸ਼ਿਸ਼ ਕਰਕੇ ਸਮੂਹ ਸਿੱਖ ਸੰਗਤਾਂ ਨੂੰ ਨਿਹਾਲ ਕਰੋ, ਸੁਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ। ਗੁਰ ਆਗਿਆ ਭਇਓ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ਼ ਹੈ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰੇ। ਖੰਡਾ ਜਾ ਕੇ ਹਾਥ ਮੈਂ, ਸੋ ਹਮਰੀ ਰਸਿਆ ਕਰੇ, ਸੋ ਹਮਰੀ ਰਸਿਆ ਕਰੇ। ਬੋਲੇ ਸੋ ਨਿਹਾਲ। ਸਾਹਿਬ ਜੀ। ਜਗਤ ਜਲੰਦਾ ਰਾਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਬਰ ਤੇਤੈ ਲੇਹੁ ਉਬਾਰ। ਸਤਿਗੁਰ ਸੁਖ ਵਿਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਗੁਰੂ ਕੇ ਹੋਵੈ ਸਿਫਤ ਤਿਸ ਸੰਗ ਦੀ, ਤੁਠੇ ਸੱਚੇ ਪਾਤਸ਼ਾਹ ਮਲ ਜਨਮ। ਤੁਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਗੁਰ ਕੇ ਚਰਨ ਜੀਅ ਕਾ ਨਿਸਤਾਰਾ। ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਗੁਰ ਕੇ ਚਰਨ ਜੀਅ ਕਾ ਨਿਸਤਾਰਾ। ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਰਹਾਉ। ਕੋਈ ਹੋਆ ਕਰਮਰਤ, ਕੋਈ ਤੀਰਥ ਨਹਾਇਆ। ਦਾਸੇ ਹਰ ਕਾ ਨਾਮ ਧਿਆਇਆ। ਬੰਧਨ ਕਾਟਣ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਬੰਧਨ ਕਾਟਣ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪੰਜਵਾਂ। ਗੁਰ ਕੇ ਚਰਨ ਜੀਅ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇ ਭਗਤੀ ਕਰੋ। ਉਹ ਤਾਂ ਜਿਹੜੇ ਬੈਠੇ ਸੀ ਨਾ ਜੋਗੀ ਜਾ ਕੇ, ਤੇ ਉਹਨਾਂ ਨੂੰ ਵੀ ਸਿੱਖਿਆ ਦਿੱਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਚਲੋ ਠੀਕ ਆ, ਤੁਸੀਂ ਇੱਥੇ ਆ ਕੇ ਭਗਤੀ ਕਰਦੇ ਹੋ, ਪਰ ਜਦੋਂ ਪੇਟ ਦੀ ਪੂਰਤੀ ਕਰਨੀ ਉਦੋਂ ਕਿੱਥੇ ਜਾਂਦੇ ਹੋ? ਪਰਿਵਾਰ ਵਾਲਿਆਂ ਕੋਲ ਹੀ ਜਾਂਦੇ ਹੋ ਨਾ ਉੱਥੋਂ ਮੰਗਣ। ਤੇ ਸਾਨੂੰ ਫਿਰ ਗੁਰੂ ਨਾਨਕ ਦੇ ਘਰ ਨੇ ਤਰੀਕਾ ਦੱਸਿਆ ਵੀ ਤੁਸੀਂ ਕਿਰਤ ਵੀ ਕਰਨੀ ਹੈ ਨਾਲ, ਕਿਰਤ ਨਹੀਂ ਛੱਡਣ ਲਈ ਕਿਹਾ ਸਾਨੂੰ। ਕਿਰਤ ਕਰਨੀ ਹੈ ਨਾਲ ਤੇ ਤੁਸੀਂ ਉਹ ਕਮਾਈ ਵੀ ਕਰਨੀ ਜਿਹੜੀ ਕਮਾਈ ਤੁਹਾਡੇ ਨਾਲ ਜਾਣੀ। ਤੇ ਇਹਨੂੰ ਗੁਰੂ ਸਾਹਿਬ ਲਿਖਦੇ, ਕਹਿੰਦੇ ਕਰਮ ਧਰਮ ਤੁਮ ਚੌਪਟ ਸਾਜਿਓ, ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਜਦੋਂ ਅਸੀਂ ਕਰਮ ਕਰਾਂਗੇ ਇਸ ਤਨ ਲਈ, ਉਦੋਂ ਸਾਡੇ ਕੋਲੇ ਇਸ ਲੋਕ ਦਾ ਧਨ ਹੋਏਗਾ। ਤੇ ਜਿਹਦੇ ਕੋਲੇ ਇਸ ਲੋਕ ਦਾ ਧਨ ਹੁੰਦਾ ਹੈ, ਉਹਦੀ ਇੱਜ਼ਤ ਬੜੀ ਕਰਦੇ ਲੋਕ, ਬੇਸ਼ੱਕ ਕਰੈਕਟਰ ਕਿੰਨਾ ਵੀ ਮਾੜਾ ਹੋਵੇ। ਜਿਹਦੇ ਕੋਲੇ ਇਸ ਲੋਕ ਦਾ ਧਨ ਹੈ ਨਾ, ਉਹਦੀ ਇੱਜ਼ਤ ਬੜੀ ਹੈ। ਤੇ ਮੰਗਤੇ ਆਪਾਂ ਦੇਖਦੇ ਹਾਂ, ਮੰਗਤਿਆਂ ਦੇ ਪੱਲੇ ਕੱਖ ਨਹੀਂ ਹੁੰਦਾ, ਉਹਨਾਂ ਦੀ ਫਿਰ ਇੱਜ਼ਤ ਵੀ ਨਹੀਂ ਹੁੰਦੀ, ਉਹਨਾਂ ਨੂੰ ਧੱਕੇ ਹੀ ਪੈਂਦੇ ਨੇ। ਤਾਂ ਸਾਨੂੰ ਗੁਰੂ ਨਾਨਕ ਦੇ ਘਰ ਨੇ ਕਿਹਾ ਵੀ ਤੁਸੀਂ ਕਿਰਤ ਵੀ ਕਰਨੀ, ਕਿਰਤ ਕਰੋਗੇ ਤੁਹਾਡੇ ਕੋਲ ਇਸ ਲੋਕ ਦਾ ਧਨ ਹੋਏਗਾ, ਤੁਹਾਨੂੰ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਏਗਾ। ਤੇ ਫਿਰ ਸਾਨੂੰ ਅੱਗੇ ਨਾਮ ਜਪਣ ਲਈ ਕਿਹਾ, ਧਰਮ ਦ੍ਰਿੜ ਕਰਨ ਲਈ ਕਿਹਾ। ਜਦੋਂ ਤੁਸੀਂ ਨਾਮ ਜਪੋਗੇ ਫਿਰ ਤੁਹਾਡੇ ਕੋਲੇ ਉਹ ਧਨ ਹੋਏਗਾ ਜਿਹਨੇ ਤੁਹਾਨੂੰ ਇੱਥੇ ਵੀ ਸੁੱਖ ਦੇਣਾ ਤੇ ਤੁਹਾਡੇ ਨਾਲ ਵੀ ਜਾਣਾ। ਕਿਉਂਕਿ ਜਿਹੜਾ ਇਸ ਲੋਕ ਦਾ ਧਨ ਹੈ ਉਹ ਤਾਂ ਸਾਡੇ ਪੱਲੇ ਓਨਾ ਚਿਰ ਹੀ ਹੈ ਜਿੰਨਾ ਚਿਰ ਸਾਡੇ ਸਾਹ ਚੱਲਦੇ। ਜਿਸ ਦਿਨ ਸਾਡੀ ਇਹ ਪੌਣ ਰੋਕ ਦਿੱਤੀ, ਉਹ ਧਨ ਤਾਂ ਜਿੱਥੇ ਪਿਆ ਉੱਥੇ ਰਹਿ ਜਾਣਾ। ਤਾਂ ਆਪਣੇ ਵੱਡ ਵਡੇਰਿਆਂ ਦੇ ਨਾਲ ਵੀ ਇਦਾਂ ਹੀ ਹੋਇਆ ਨਾ, ਦੇਖੋ ਉਹ ਵੀ ਕਮਾਈਆਂ ਕਰਦੇ ਗਏ ਇੱਥੋਂ, ਉਹ ਧਨ ਨਾਲ ਨਹੀਂ ਗਿਆ ਉਹਨਾਂ ਦੇ। ਤੇ ਗੁਰੂ ਸਾਹਿਬ ਨੇ ਫਿਰ ਸਾਨੂੰ ਹਦਾਇਤ ਕੀਤੀ ਵੀ ਤੁਸੀਂ ਉਸ ਧਨ ਦੀ ਕਮਾਈ ਵੀ ਕਰਨੀ ਜਿਹੜਾ ਤੁਹਾਡੇ ਨਾਲ ਜਾਣਾ। ਉਸ ਧਨ ਦੀ ਕਮਾਈ ਕਦੋਂ ਕਰਾਂਗੇ ਅਸੀਂ? ਜਦੋਂ ਅਸੀਂ ਸਤਿਗੁਰਾਂ ਕੋਲੋਂ ਆ ਕੇ ਪੁੱਛਾਂ। ਪਰ ਕਿਹੜਾ ਸਵਾਸ ਹੈ ਜਿਸ ਤੇ ਤੁਸੀਂ ਖੁਦ ਬੋਲ ਕੇ ਆਪਣੀ ਆਵਾਜ਼ ਨੂੰ ਸੁਣ ਲਿਆ? ਉਹ ਸਵਾਸ ਤੁਹਾਡਾ ਕਿੱਥੇ ਹੋ ਜਾਣਾ ਜਮ੍ਹਾਂ? ਨਿਰਗੁਣ ਦੇ ਖਜ਼ਾਨੇ 'ਚ, ਜਿੱਥੋਂ ਸਾਨੂੰ ਨਾਮ ਦਾ ਸੌਦਾ ਮਿਲਣਾ। ਤੇ ਜਿਵੇਂ ਜਿਵੇਂ ਇਹ ਕਮਾਈ ਕਰਦੇ ਜਾਵਾਂਗੇ ਫਿਰ ਸਾਡੇ ਮਨ ਨੂੰ ਵੀ ਸੁੱਖ ਮਿਲੇਗਾ। ਕਿਉਂਕਿ ਜਿਹੜੀ ਦੁਨਿਆਵੀ ਕਮਾਈ ਹੈ, ਦੇਖੋ ਇਹਦਾ ਮਨ ਨੂੰ ਕੋਈ ਸੁੱਖ ਨਹੀਂ, ਜਿੰਨੀ ਮਰਜ਼ੀ ਤੁਸੀਂ ਕਮਾਈ ਕਰ ਲਓ। ਤੇ ਜੇ ਇਸ ਕਮਾਈ ਨੇ ਸੁੱਖ ਦੇਣਾ ਹੁੰਦਾ ਤੇ ਆ ਜਿੰਨੇ ਜਾਇਦਾਦ ਪੈਸੇ ਧੇਲੇ ਵਾਲੇ ਲੋਕ ਹੈ ਤਾਂ ਬੜੇ ਸੌਖੇ ਹੋਣੇ ਚਾਹੀਦੇ ਸੀ। ਪਰ ਇਹ ਕਮਾਈ ਮਨ ਨੂੰ ਕੋਈ ਸੁੱਖ ਨਹੀਂ ਦਿੰਦੀ। ਮਨ ਨੂੰ ਸੁੱਖ ਮਿਲਣਾ ਹੈ ਨਾਮ ਜਪਣ ਦੇ ਨਾਲ। ਤੇ ਉਹ ਜਦੋਂ ਅਸੀਂ ਇਹ ਕਮਾਈ ਕਰਾਂਗੇ, ਗੁਰੂ ਸਾਹਿਬ ਕਹਿੰਦੇ ਫੇਰ ਤੁਸੀਂ ਉਸ ਪਰਲੋਕ ਦੇ ਵਿੱਚ ਵੀ ਇਹ ਧਨ ਨਾਲ ਲਿਜਾ ਸਕਦੇ ਹੋ। ਤੇ ਇਹ ਧਨ ਤੁਹਾਡਾ ਨਾਲ ਜਾਏਗਾ, ਜਿਹੜਾ ਦੁਨਿਆਵੀ ਧਨ ਆ ਉਹ ਤੁਹਾਡਾ ਇੱਥੇ ਰਹਿ ਜਾਣਾ।
ਤੇ ਤਾਂ ਗੁਰੂ ਸਾਹਿਬ ਲਿਖਦੇ, ਕਹਿੰਦੇ, ਸਾਥ ਨਾ ਚੱਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ ਸਾਰ। ਇਸ ਧਨ ਦੀ ਕਮਾਈ ਜਿਵੇਂ ਜਿਵੇਂ ਕਰਦੇ ਜਾਵਾਂਗੇ, ਉਵੇਂ ਅਸੀਂ ਸੌਖੇ ਹੁੰਦੇ ਜਾਵਾਂਗੇ। ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਓ। ਆਪਾਂ ਦੇਖਦੇ ਨਾ, ਆਪਾਂ ਤਜਰਬੇ ਕਰਦੇ ਹਾਂ, ਖੇਤੀਬਾੜੀ ਤੇ ਤਜਰਬੇ ਕਰਦੇ ਹਾਂ ਵੀ ਆਪਾਂ ਆਹ ਬੀਜ ਬੀਜ ਲਈਏ, ਝਾੜ ਵੱਧ ਮਿਲ ਜੇਗਾ। ਇਸੇ ਤਰ੍ਹਾਂ ਜੇ ਅਸੀਂ ਸਤਿਗੁਰਾਂ ਦੇ ਕਹੇ ਅਨੁਸਾਰ ਚੱਲ ਕੇ ਦੇਖ ਲਈਏ, ਪ੍ਰੈਕਟੀਕਲ ਹੀ ਕਰਕੇ ਦੇਖ ਲਈਏ, ਤੇ ਤੁਸੀਂ ਹਫ਼ਤਾ 10 ਦਿਨ ਲਗਾਤਾਰ ਅਭਿਆਸ ਕਰੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਮੇਰਾ ਜੀਵਨ ਬਦਲ ਰਿਹਾ, ਮੇਰੇ ਮਨ ਦੀ ਸਟੇਜ ਬਦਲ ਰਹੀ ਹੈ। ਕਿਉਂਕਿ ਜਿਹੜਾ ਮਨ ਹੈ ਹੁਣ ਸਾਡਾ ਕਿੰਨਾ ਦੇ ਵੱਸ ਹੈ? ਪੰਜਾਂ ਦੇ ਵੱਸ ਹੈ। ਤੇ ਪੰਜ ਕੀ ਕਰਦੇ? ਗੁਰੂ ਸਾਹਿਬ ਕਹਿੰਦੇ ਉਹ ਤੁਹਾਡੇ ਨਾਲ ਕੋਈ ਚੰਗਾ ਵਰਤਾਅ ਨਹੀਂ ਕਰਦੇ, ਉਹ ਕੀ ਕਰਦੇ? ਸਤਾਉਂਦੇ ਆ। ਜਿਵੇਂ ਬੱਚਾ ਦੇਖਦੇ ਨਾ ਮਾਂ ਪਿਓ ਨੂੰ ਸਤਾਈ ਜਾਂਦਾ, ਇਸੇ ਤਰ੍ਹਾਂ ਪੰਜ ਕੀ ਕਰਦੇ? ਗੁਰੂ ਸਾਹਿਬ ਕਹਿੰਦੇ, ਪੰਚ ਸਤਾਵੇ ਦੂਤ, ਕਵਣ ਬਿਧ ਮਾਰਨੇ। ਹੁਣ ਦੇਖੋ, ਜਦੋਂ ਕ੍ਰੋਧ ਆਉਂਦਾ ਹੈ, ਕ੍ਰੋਧ 'ਚ ਕੀ ਹੁੰਦਾ? ਮਨ ਤੜਫਦਾ ਸਾਡਾ, ਸਤਾਉਂਦਾ ਹੈ ਕ੍ਰੋਧ। ਪੰਜਾਂ ਦਾ ਕੰਮ ਕੀ ਹੈ? ਮਨ ਨੂੰ ਤੰਗ ਕਰਨਾ। ਗੁਰੂ ਸਾਹਿਬ ਕਹਿੰਦੇ, ਪੰਚ ਸਤਾਵੇ ਦੂਤ ਕਵਣ ਬਿਧ ਮਾਰਨੇ। ਫਿਰ ਤਰੀਕਾ ਦੱਸਿਆ ਸਾਨੂੰ, ਕਹਿੰਦੇ ਤੀਖਣ ਬਾਣ ਚਲਾਏ, ਵੀ ਇਹਨਾਂ ਤੇ ਬਾਣ ਚਲਾਓ। ਕਿਹੜੇ ਬਾਣ? ਆ ਜਿਹੜਾ ਆਪਾਂ ਜਾਪ ਕਰ ਰਹੇ ਸੀ, ਨਾਮ ਪ੍ਰਭ ਧਿਆਈਐ। ਜਦੋਂ ਤੁਸੀਂ ਇਹ ਗੁਰੂ ਦੇ ਸ਼ਬਦ ਦੇ ਬਾਣ ਇਸ ਤੇ ਚਲਾਓਗੇ ਨਾ ਪੰਜਾਂ ਤੇ, ਫੇਰ ਇਹ ਵੱਸ ਚ ਆਉਣਗੇ। ਜਿਨ੍ਹਾਂ ਨੇ ਨਾ ਪੰਜਾਂ ਨੂੰ ਕਾਬੂ 'ਚ ਕੀਤਾ, ਉਹਨਾਂ ਨੇ ਫਿਰ ਸਾਨੂੰ ਤਰੀਕਾ ਦੱਸਿਆ। ਉਹਨਾਂ ਨੇ ਸਾਨੂੰ ਆਹ ਹਥਿਆਰ ਦਿੱਤਾ ਹੈ ਗੁਰਮੰਤਰ, ਵੀ ਜਦੋਂ ਤੁਸੀਂ ਇਹ ਗੁਰਮੰਤਰ ਨੂੰ ਜਪੋਗੇ ਤੇ ਫਿਰ ਇਹ ਪੰਜ ਕਾਬੂ 'ਚ ਆ ਜਾਣਗੇ, ਫਿਰ ਤੁਸੀਂ ਸੌਖੇ ਹੋ ਜਾਓਗੇ, ਪੰਜਾਂ ਤੋਂ ਛੁੱਟ ਜਾਓਗੇ। ਹੁਣ ਅਸੀਂ ਆਪਣੀ ਮੱਤ ਦੁਆਰਾ ਕੋਸ਼ਿਸ਼ ਕਰ ਰਹੇ ਹਾਂ ਸਾਰੇ, ਅਸੀਂ ਆਪਣੀ ਮੱਤ ਦੁਆਰਾ ਕੋਸ਼ਿਸ਼ ਕਰ ਰਹੇ ਹਾਂ। ਕਿਸ ਤਰ੍ਹਾਂ? ਗੁਰੂ ਸਾਹਿਬ ਨੇ ਉਦਾਹਰਨ ਦੇ ਕੇ ਸਮਝਾਇਆ ਵੀ ਆਪਾਂ ਜਿਸ ਤਰ੍ਹਾਂ ਬੇਗਾਨੇ ਘਰ 'ਚ ਚਲੇ ਗਏ, ਉੱਥੇ ਕੁੱਤੇ ਸਾਨੂੰ ਘੇਰ ਲੈਣ ਤੇ ਐਸਾ ਘੇਰਾ ਪਾਉਣ, ਇੱਕ ਤੋਂ ਅਸੀਂ ਛੁਡਾਉਂਦੇ ਹਾਂ ਖਹਿੜਾ, ਦੂਸਰਾ ਫੜ ਲੈਂਦਾ, ਉਹ ਤੋਂ ਛੁਡਾਇਆ, ਉਹ ਤੀਸਰਾ ਫੜ ਲੈਂਦਾ। ਹੁਣ ਐਸ ਘਰ ਦੇ ਵਿੱਚ ਪੰਜ ਕੁੱਤਿਆਂ ਦੀ ਨਿਆਈਂ ਹੈ, ਗੁਰੂ ਸਾਹਿਬ ਕਹਿੰਦੇ। ਆਪਾਂ ਤਾਂ ਖੇਡਣ ਆਉਂਦੇ ਨਾ ਇਸ ਸਰੀਰ ਦੇ ਵਿੱਚ, ਆਪਾਂ ਇਸ ਸਰੀਰ ਦੇ ਵਿੱਚ ਸਦੀਵੀ ਨਹੀਂ ਰਹਿੰਦੇ। ਜਿਸ ਤਰ੍ਹਾਂ ਆਪ ਜੀ ਦੇ ਨਾਲ ਪਹਿਲਾਂ ਵਿਚਾਰ ਕੀਤੀ ਹੈ, ਦਿਨ ਦਾ ਸਮਾਂ ਹੈ ਸਾਡਾ ਖੇਡਣ ਦਾ, 10-12 ਘੰਟੇ ਇਸ ਦੇਹੀ ਦੇ ਵਿੱਚ ਅਸੀਂ ਖੇਡੇ। ਤੇ ਅਸੀਂ ਆਏ ਹਾਂ ਬਗਾਨੇ ਘਰ ਦੇ ਵਿੱਚ, ਉਹ ਪੰਜ ਕੀ ਕਰਦੇ? ਗੁਰੂ ਸਾਹਿਬ ਕਹਿੰਦੇ, ਪੰਚ ਸਤਾਵੇ ਦੂਤ, ਉਹ ਤੁਹਾਨੂੰ ਸਤਾਉਂਦੇ। ਤੇ ਗੁਰੂ ਸਾਹਿਬ ਕਹਿੰਦੇ, ਤੁਸੀਂ ਕੀ ਕਰੋ? ਤੁਸੀਂ ਆਪਣੀ ਮੱਤ ਦੁਆਰਾ ਕੋਸ਼ਿਸ਼ ਨਾ ਕਰੋ, ਤੁਸੀਂ ਉਹ ਮਾਲਕ ਅੱਗੇ ਬੇਨਤੀ ਕਰੋ, ਜਿਹੜਾ ਘਰ ਦਾ ਮਾਲਕ ਹੈ ਉਹਨੂੰ ਬੇਨਤੀ ਕਰੋ ਤੇ ਉਹਨੇ ਇੱਕ ਝਿੜਕ ਮਾਰਨੀ ਨਾ, ਉਹਨੇ ਉਹਦੇ ਪਿੱਛੇ ਹੋ ਜਾਣਾ। ਤੇ ਆਹ ਜਿਹੜਾ ਜਾਪ ਕਰ ਰਹੇ ਹਾਂ ਆਪਾਂ, ਬੇਨਤੀਆਂ ਕਰ ਰਹੇ ਹਾਂ ਪਰਮਾਤਮਾ ਅੱਗੇ ਵੀ ਬੜੇ ਔਖੇ ਕੀਤੇ ਇਹਨਾਂ ਪੰਜਾਂ ਨੇ, ਤੇ ਸਾਰੇ ਸੰਸਾਰ ਨੂੰ ਆਪਣੇ ਘੇਰੇ 'ਚ ਲਈ ਬੈਠੇ, ਸਤਾ ਰਹੇ ਆ ਸਾਨੂੰ।
ਤੇ ਆਪਾਂ ਜਦੋਂ ਜਾਪ ਕਰਦੇ ਹਾਂ, ਬੇਨਤੀਆਂ ਕਰਦੇ ਵੀ ਹੇ ਪ੍ਰਮਾਤਮਾ, ਇਹਨਾਂ ਪੰਜਾਂ ਕੋਲੋਂ ਸਾਡਾ ਖਹਿੜਾ ਛੁਡਾ। ਤੇ ਜਦੋਂ ਇਹ ਬੇਨਤੀਆਂ ਕਰਾਂਗੇ ਨਾ, ਤੇ ਫਿਰ ਮਾਲਕ ਸੁਣਦਾ ਸਾਡੀ, ਤੇ ਉਹਨੇ ਇੱਕ ਹੀ ਝਿੜਕ ਮਾਰਨੀ, ਇਹਨਾਂ ਨੂੰ ਪੰਜਾਂ ਨੂੰ ਪਿੱਛੇ ਕਰ ਦੇਣਾ। ਤੇ ਆਓ ਕਿਸ ਤਰ੍ਹਾਂ ਬੇਨਤੀਆਂ ਕਰਨੀਆਂ, ਫੇਰ ਆਪਾਂ ਤਰੀਕਾ ਸਿੱਖੀਏ, ਕਿਉਂਕਿ ਜਿੰਨਾ ਚਿਰ ਸਾਡਾ ਖੁਦ ਦਾ ਪ੍ਰੈਕਟੀਕਲ ਨਹੀਂ ਹੈ, ਓਨਾ ਚਿਰ ਖੇਡ ਨਹੀਂ ਬਣਨ ਵਾਲੀ। ਜਦੋਂ ਸਾਨੂੰ ਇਹ ਤਰੀਕਾ ਆ ਗਿਆ ਵੀ ਜਪਣ ਦਾ, ਕਿਵੇਂ ਜਪਣਾ ਹੈ, ਤੇ ਫੇਰ ਇਹ ਖੇਡ ਸੌਖੀ ਹੋ ਜਾਏਗੀ ਸਾਡੇ ਲਈ। ਤੇ ਕੋਸ਼ਿਸ਼ ਆਪਾਂ ਇਹੀ ਕਰਨੀ ਹੁੰਦੀ ਵੀ ਜਦੋਂ ਆਪਾਂ ਸੰਗਤ ਰੂਪ ਵਿੱਚ ਬੈਠ ਕੇ ਜਪਣਾ ਹੈ, ਉਦੋਂ ਜਿਹੜੀ ਸਾਡੀ ਲੈਅ ਹੈ ਸਾਰਿਆਂ ਦੀ ਇੱਕ ਹੋਵੇ, ਆਵਾਜ਼ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਾਂ ਬੈਠੇ ਹਾਂ ਬੇੜੇ ਵਿੱਚ, ਤੇ ਜਿਹੜਾ ਬੇੜਾ ਹੈ ਉਹ ਕਿਨਾਰੇ ਵੱਲ ਕਦੋਂ ਜਾਂਦਾ? ਜਦੋਂ ਚੱਪੂ ਬਰਾਬਰ ਵਾਹੀਦਾ। ਅਸੀਂ ਬੈਠੇ ਹਾਂ ਸਤਿਗੁਰਾਂ ਦੇ ਬੇੜੇ 'ਚ, ਤੇ ਜਦੋਂ ਸਾਡੀ ਸਾਰਿਆਂ ਦੀ ਆਵਾਜ਼ ਇੱਕ ਹੋ ਜਾਏਗੀ ਤੇ ਸਾਡਾ ਜਿਹੜਾ ਮਨ ਹੈ ਸਹਿਜ ਸੁਭਾਈ ਇਸ ਭਵ ਸਾਗਰ ਚੋਂ ਨਿਕਲ ਜਾਏਗਾ। ਕਿੱਥੇ ਸਵਾਰ ਹੋ ਜਾਏਗਾ? ਜਿਹੜਾ ਆਪਾਂ ਦੋਹਰਾ ਸਰਵਣ ਕਰਦੇ ਹਾਂ ਗੁਰਮੁਖ ਪਾਸੋਂ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਇਹ ਸੁਰਤੀ ਨੇ ਕਿੱਥੇ ਸਵਾਰ ਹੋ ਜਾਣਾ? ਉਸ ਬੇੜੇ ਦੇ ਵਿੱਚ। ਤੇ ਇਸ ਬੇੜੇ ਨੇ ਸਾਨੂੰ ਕਿੱਥੇ ਲੈ ਜਾਣਾ? ਉਹ ਪਾਰ। ਤੇ ਆਓ ਕਿਸ ਤਰ੍ਹਾਂ ਇਸ ਬੇੜੇ ਨੂੰ ਪਾਰ ਕਰਨਾ, ਫਿਰ ਆਪਾਂ ਉਹੀ ਜੁਗਤੀ ਤਰੀਕਾ ਅਪਣਾਈਏ। ਸਾਸ ਗਰਾਸ ਜਪਦੇ ਹੋਏ ਆਪਣੀ ਆਵਾਜ਼ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਜਿੰਨਾ ਸਮਾਂ ਇੱਥੋਂ ਫਤਿਹ ਨਾ ਬੁਲਾਈ ਜਾਵੇ, ਨੇਤਰ ਨਾ ਸਾਡੇ ਖੁੱਲ੍ਹਣ। ਨੇਤਰ ਜੇ ਅਸੀਂ ਖੋਲ੍ਹ ਲੈਂਦੇ ਹਾਂ ਤੇ ਸਾਡਾ ਜਿਹੜਾ ਉਹ ਅਸੀਂ ਮਿਹਨਤ ਕੀਤੀ ਹੈ, 2-4 ਮਿੰਟ, 5 ਮਿੰਟ, ਜਿੰਨਾ ਵੀ ਅਸਾਂ ਸਮਾਂ ਲਾਇਆ, ਉਹ ਸਾਡਾ ਸਾਰਾ ਹੀ ਬੇਕਾਰ ਜਾਂਦਾ, ਕਿਉਂਕਿ ਸੁਰਤੀ ਨੂੰ ਇਕੱਠੇ ਕਰਨਾ ਬੜਾ ਔਖਾ ਹੈ। ਖਿਲਾਰਾ ਬਹੁਤ ਪਿਆ ਨਾ ਸਾਡਾ, ਤੇ ਚਾਰੇ ਦਿਸ਼ਾਵਾਂ 'ਚ ਮਨ ਸਾਡਾ ਦੌੜਿਆ ਫਿਰਦਾ। ਹੁਣ ਇਸ ਸੁਰਤੀ ਨੂੰ ਅਸੀਂ ਇੱਕ ਪੁਆਇੰਟ ਤੇ ਲਿਆਉਣਾ। ਉਹ ਕਿਹੜਾ ਪੁਆਇੰਟ ਹੈ? ਸਾਡੀ ਆਵਾਜ਼। ਤੇ ਜਦੋਂ ਤੁਸੀਂ ਆਵਾਜ਼ 'ਚ ਧਿਆਨ ਲਗਾਓਗੇ ਤੇ ਫਿਰ ਸਾਡੀ ਖੇਡ ਬਣਨੀ ਹੈ। ਤੇ ਕੰਮ ਬੜਾ ਬਰੀਕੀ ਦਾ ਹੈ। ਜਿਹੜਾ ਸਿਮਰਨ ਹੈ, ਇਹ ਬੜਾ ਬਰੀਕੀ ਦਾ ਕੰਮ ਹੈ। ਜਿਸ ਤਰ੍ਹਾਂ ਆਪਾਂ ਦੁਨਿਆਵੀ ਕੰਮ ਕਰਦੇ ਨਾ ਕੋਈ ਬਰੀਕੀ ਦਾ, ਮੰਨ ਲਓ ਆਪਾਂ ਸੂਈ 'ਚ ਧਾਗਾ ਪਾਉਣਾ ਹੁੰਦਾ, ਸੂਈ 'ਚ ਧਾਗਾ ਪਾਉਣ ਸਮੇਂ ਸਾਡੇ ਮਨ 'ਚ ਜੇ ਇੱਕ ਵੀ ਫੁਰਨਾ ਚੱਲਦਾ ਨਾ, ਸਾਥੋਂ ਧਾਗਾ ਨਹੀਂ ਪੈਂਦਾ। ਸਾਡਾ ਪੂਰਾ ਧਿਆਨ ਕਿੱਥੇ ਹੁੰਦਾ? ਨੱਕੇ ਤੇ ਹੁੰਦਾ ਸੂਈ, ਫਿਰ ਜਾ ਕੇ ਕਿਤੇ ਉਹ ਧਾਗਾ ਪੈਂਦਾ। ਇਸੇ ਤਰ੍ਹਾਂ ਜਦੋਂ ਅਸੀਂ ਜਾਪ ਕਰਨਾ, ਸਾਡਾ ਪੂਰਾ ਧਿਆਨ ਕਿੱਥੇ ਲੱਗਣਾ ਚਾਹੀਦਾ? ਆਵਾਜ਼ ਦੇ ਵਿੱਚ। ਜਦੋਂ ਸਾਡਾ ਇਹ ਧਿਆਨ ਆਵਾਜ਼ 'ਚ ਲੱਗਣ ਲੱਗ ਗਿਆ ਤੇ ਫਿਰ ਅਸੀਂ ਭਵ ਸਾਗਰ ਤੋਂ ਬਾਹਰ ਹੋ ਜਾਂਦੇ। ਤੇ ਆਓ ਕਿਸ ਤਰ੍ਹਾਂ ਇਸ ਭਵ ਸਾਗਰ ਨੂੰ ਪਾਰ ਕਰਨਾ, ਫਿਰ ਆਪਾਂ 2-4 ਮਿੰਟ ਜਪੀਏ। ਤੇ ਕੋਸ਼ਿਸ਼ ਕਰਿਓ ਸਾਰੇ ਜਿੰਨੇ ਕੁ ਹਾਜ਼ਰ ਬੈਠੇ ਹੋ, ਆਪਾਂ ਦੇਖੋ ਮਾਲਕ ਦੀ ਕਿਰਪਾ, ਕਾਫੀ ਆਪਾਂ ਜੀ ਇਕੱਠੇ ਹੋਏ ਹਾਂ। ਤੇ ਆਪਣੀ ਆਵਾਜ਼ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਪੰਜ ਸੁਣ ਕੇ ਪਾਸੇ ਹੋ ਜਾਣ।
ਇਹ ਜਿਹੜੇ ਮਾਇਆ ਦੇ ਪੰਜ ਦੂਤ ਹੈ, ਇਹ ਸਾਡਾ ਇਹ ਛੱਡ ਕੇ ਘਰ ਪਾਸੇ ਹੋ ਜਾਣ ਤੇ ਮਨ ਆਪਣੇ ਘਰ 'ਚ ਨਿਵਾਸ ਕਰ ਲਏ। ਆਓ 2-4 ਮਿੰਟ ਆਪਾਂ ਜਾਪ ਕਰੀਏ, ਫਿਰ ਅੱਗੇ ਵਿਚਾਰ ਸ਼ੁਰੂ ਕਰਾਂਗੇ। ਆਓ ਕਰੋ ਸ਼ੁਰੂ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਇਹਨੂੰ ਪਿਤਾ ਨੇ ਰਾਜਾ ਬਣਾ ਕੇ ਭੇਜਿਆ ਸੀ। ਕਿੱਥੇ? ਐਸ ਨਗਰੀ ਦੇ ਵਿੱਚ। ਆਹ ਸਰੀਰ ਨੂੰ ਗੁਰਬਾਣੀ 'ਚ ਦੇਸ਼ ਕਿਹਾ, ਪਿੰਡ ਕਿਹਾ, ਸ਼ਹਿਰ ਕਿਹਾ, ਕਿਲ੍ਹਾ ਕਿਹਾ। ਇਹਨੂੰ ਰਾਜਾ ਬਣਾ ਕੇ ਭੇਜਿਆ ਸੀ ਇਸ ਨਗਰੀ ਦਾ, ਜੋ ਗੁਰੂ ਸਾਹਿਬ ਦੇ ਬਚਨ ਨੇ, ਕਾਇਆ ਨਗਰੀ ਏ ਮਨ ਰਾਜਾ। ਮਨ ਇਹ ਆਪਣਾ ਰਾਜ ਗਵਾ ਚੁੱਕਾ ਹੈ ਤੇ ਇਹਨੂੰ ਫਿਰ ਕੀ ਕਰਨਾ ਪਏਗਾ? ਯੁੱਧ ਹੀ ਕਰਨਾ ਪਏਗਾ। ਯੁੱਧ ਕਿਹਦੇ ਨਾਲ ਕਰਨਾ ਅਸੀਂ? ਇਹ ਪੰਜਾਂ ਦੇ ਨਾਲ। ਇਹ ਹੈ ਲੜਾਈ ਸਾਡੀ। ਤੇ ਗੁਰੂ ਸਾਹਿਬ ਕਹਿੰਦੇ ਜਿਹੜਾ ਇਸ ਤਰੀਕੇ ਦੇ ਨਾਲ ਯੁੱਧ ਕਰਦਾ ਉਹਨੂੰ ਕਹਿੰਦੇ ਸੂਰਮਾ, ਉਹ ਆ ਖਾਲਸਾ। ਖਾਲਸਾ ਸੋਏ ਜੋ ਕਰੇ ਨਿਤ ਜੰਗ। ਇਹ ਨਹੀਂ ਵੀ ਅੱਜ ਅਸੀਂ ਇਹ ਯੁੱਧ ਕੀਤਾ ਤੇ ਕੱਲ੍ਹ ਨੂੰ ਸਾਨੂੰ ਜ਼ਰੂਰਤ ਨਹੀਂ ਪੈਣੀ, ਕਿਉਂਕਿ ਸਾਡਾ ਹਰ ਰੋਜ਼ ਨਵਾਂ ਖੇਡ ਚੱਲਦਾ ਆ। ਰਾਤ ਨੂੰ ਹੁਣ ਆਪਾਂ ਸੌਣਾ ਨਾ ਸਾਰਿਆਂ ਨੇ, ਖੇਡ ਦੀ ਸਮਾਪਤੀ ਕਰ ਜਾਣੀ। ਜੇ ਤਾਂ ਸਾਡਾ ਸਮਾਂ ਬਾਕੀ ਹੈ ਤਾਂ ਅਗਲੇ ਦਿਨ ਸਾਨੂੰ ਫਿਰ ਭੇਜਿਆ ਜਾਣਾ ਇਸ ਦੇਹੀ ਦੇ ਵਿੱਚ, ਤੇ ਫਿਰ ਅਗਲੇ ਦਿਨ ਸਾਡਾ ਨਵਾਂ ਖੇਡ ਫਿਰ ਚੱਲਣਾ। ਤੇ ਇਹ ਜਿਹੜੇ ਪੰਜ ਆ, ਇਹਨਾਂ ਨੇ ਫਿਰ ਸਾਨੂੰ ਵਿਚਾਰਾਂ 'ਚ ਜਾਣਾ, ਕਿਉਂਕਿ ਇਹਨਾਂ ਨੇ ਚੈੱਕ ਕਰਨਾ ਵੀ ਜਿਹੜਾ ਇਸ ਦੇਸ਼ ਦੇ ਵਿੱਚ ਆਇਆ ਬੱਚਾ ਖੇਡਣ, ਇਹ ਮਾਲਕ ਦੇ ਹੁਕਮ 'ਚ ਹੈ ਜਾਂ ਹੁਕਮ ਤੋਂ ਅੱਗੇ ਹੈ। ਉਹ ਫਿਰ ਸਾਡਾ ਪਰਵਾਨਾ ਚੈੱਕ ਕਰਦੇ, ਕਿਉਂਕਿ ਪਹਿਰੇਦਾਰ।